ਹੱਥ ਫੜ ਕੇ ਤੂੰ ਮੇਰਾ ਅੰਦਰ ਬਿਠਾ ਲਿਆ, ਉਹ ਹੱਥ ਫੜ ਕੇ ਤੂੰ ਮੇਰਾ ਅੰਦਰ ਬਿਠਾ ਲਿਆ, ਚਾਹ ਦਾ ਕੱਪ ਨਾ ਨਾ ਕਰਦੇ ਬਣਾ ਲਿਆ। ਨਾਲ ਲੱਗ ਮੇਰੇ ਮੰਜੇ ਉੱਤੇ ਚੜ੍ਹ ਕੇ, ਕੀ ਸੋਚ ਕੇ ਤੂੰ ਬਹਿ ਗਈ ਮੇਰਾ ਹੱਥ ਫੜ ਕੇ। ਫੇਰ ਹੋਰ ਨੇੜੇ ਹੋ ਗਈ ਸਭ ਕੁਝ ਭੁੱਲ ਗਈ, ਹੋਰ ਨੇੜੇ ਹੋ ਗਈ ਸਭ ਕੁਝ ਭੁੱਲ ਗਈ, ਐਨ ਉਸੇ ਵੇਲੇ ਹਾਏ ਮੇਰੀ ਅੱਖ ਖੁੱਲ ਗਈ। ਉਹ ਪੂਰਾ ਸੁਪਨਾ ਸਜਾ ਕੇ ਇੱਕ ਗੀਤ ਬਣਾ ਕੇ, ਸੁਪਨਾ ਸਜਾ ਕੇ ਇੱਕ ਗੀਤ ਬਣਾ ਕੇ, ਤੇਰੇ ਮੂਹਰੇ ਬੈਠ ਤੈਨੂੰ ਮੈਂ ਸੁਣਾਇਆ ਪਤਲੋ। ਸਾਰੀ ਰਾਤ ਤੈਨੂੰ ਮੈਂ ਘੁਮਾਇਆ ਪਤਲੋ, ਸਾਰੀ ਰਾਤ ਤੈਨੂੰ ਮੈਂ ਘੁਮਾਇਆ ਪਤਲੋ, ਹੋ ਸਾਰੀ ਰਾਤ ਤੈਨੂੰ ਮੈਂ ਘੁਮਾਇਆ ਪਤਲੋ।